ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ, ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਇੱਕ ਗਲੇ ਦਾ ਡਿਜ਼ਾਈਨ। ਆਪਾਂ ਜਿਹੜਾ ਕਮੀਜ਼ ਆਪਣਾ ਉਹ ਵਾਲਾ ਪਲੇਟਾਂ ਪਾ ਕੇ ਇਸ ਤਰ੍ਹਾਂ ਰੈਡੀ ਕਰ ਲਿਆ ਤੇ ਇਹਦੇ ਤੇ ਆਪਾਂ ਗਲਾ ਅਟੈਚ ਕਰਨਾ ਤੇ ਗਲਾ ਆਪਾਂ ਡਿਜ਼ਾਈਨਿੰਗ ਗਲਾ ਅਟੈਚ ਕਰਨਾ ਹੈ। ਕਿਸ ਤਰ੍ਹਾਂ ਲਾਉਣਾ ਹੈ ਗਲਾ ਤੇ ਗਲੇ ਤੇ ਆਪਾਂ ਲੈਸ ਕਿਸ ਤਰ੍ਹਾਂ ਲਾ ਕੇ ਗਲੇ ਦਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਵੀਡੀਓ ਨਾਲ ਬਣੇ ਰੱਖਣਾ ਤੇ ਵੀਡੀਓ ਨੂੰ ਫੁੱਲ ਦੇਖਣਾ। ਤੇ ਇਹ ਆਪਣਾ ਕੁੜਤੀ ਪਲੇਟਾਂ ਪਾ ਕੇ ਰੈਡੀ ਹੈ ਜੀ। ਤੇ ਹੁਣ ਆਪਾਂ ਇਸ ਤਰ੍ਹਾਂ ਪੇਸਟਿੰਗ ਪੱਟੀ ਦੇ ਨਾਲ ਗਲੇ ਨੂੰ ਇਸ ਤਰ੍ਹਾਂ ਚਿਪਕਾ ਲਿਆ, ਇਸ ਤਰ੍ਹਾਂ ਇਸ ਤਰ੍ਹਾਂ ਗਲੇ ਨੂੰ ਚਿਪਕਾ ਲਿਆ ਆਪਾਂ। ਆਹ ਵਾਲਾ ਆਪਣਾ ਗਲਾ ਹੈਗਾ ਡਿਜ਼ਾਈਨ ਵਾਲਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਪੁੱਠਾ ਕਰਕੇ ਰੱਖਣਾ ਹੈਗਾ, ਪੁੱਠਾ ਕਰਕੇ ਰੱਖਣਾ ਹੈ ਆਪਾਂ। ਤੇ ਇਹਦੇ ਤੇ ਆਪਾਂ ਆਹ ਵਾਲੀ ਜਿਹੜੀ ਲੈਸ ਆ ਕਾਟਨ ਦੀ, ਇਹਦੇ ਨਾਲ ਸੂਟ ਦੇ ਮੈਚ ਕਰਦੀ ਹੈ ਲਾਉਣੀ ਆ। ਤੇ ਇਹ ਆਪਾਂ ਇਸ ਤਰ੍ਹਾਂ ਇਹਦੇ ਤੇ ਪਹਿਲਾਂ ਲਾਵਾਂਗੇ ਤੇ ਇਹਦੇ ਤੇ ਸਿਲਾਈ ਲਾਵਾਂਗੇ ਇੱਥੇ ਇੱਥੇ। ਵੀਡੀਓ ਨਾਲ ਬਣੇ ਰੱਖਣਾ ਰਹਿਣਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਇਸ ਤਰ੍ਹਾਂ ਆਪਾਂ ਪਹਿਲਾਂ ਤੁਹਾਨੂੰ ਲੈਸ ਲਾਉਣਾ ਦੱਸਦੇ ਹਾਂ। ਇਹਦੇ ਇਹਦਾ ਪੁੱਠਾ ਪਾਸਾ ਕਰਕੇ ਆਪਾਂ ਇਸ ਤਰੀਕੇ ਨਾਲ ਤੇ ਇੱਥੇ ਆਪਾਂ ਕੋਨੇ ਕੋਨੇ ਤੇ ਇਹਦੇ ਸਿਲਾਈ ਲਾਵਾਂਗੇ। ਇਹਨੂੰ ਵਧੀਆ ਤਰੀਕੇ ਨਾਲ ਲੈਸ ਨੂੰ ਬਾਹਰ ਕੱਢਣਾ ਇੱਕੋ ਜੀ।
ਹਾਂਜੀ, ਆਪਾਂ ਇਸ ਤਰ੍ਹਾਂ ਲੈਸ ਨੂੰ ਲਗਾ ਲੈਣਾ ਪਹਿਲਾਂ ਇਸ ਤਰ੍ਹਾਂ ਗਲੇ ਦੇ ਉੱਤੇ। ਇੱਧਰਲੀ ਸਾਈਡ ਤੋਂ ਦੇਖੋ, ਪੇਸਟਿੰਗ ਪੱਟੀ ਨਾਲ ਆਪਾਂ ਪਹਿਲਾਂ ਗਲਾ ਅਟੈਚ ਕਰਕੇ ਫਿਰ ਇਹਦੀ ਇੱਧਰ ਪੁੱਠੀ ਸਾਈਡ ਕਰਕੇ ਇਸ ਤਰ੍ਹਾਂ ਲੈਸ ਅਟੈਚ ਕਰ ਲਈ। ਹੁਣ ਆਪਾਂ ਇਹਨੂੰ ਆਪਾਂ ਕੁੜਤੀ ਤੇ ਲਾਵਾਂਗੇ। ਬਿਲਕੁਲ ਆਸਾਨ ਤਰੀਕਾ ਜੀ, ਇਹ ਡਿਜ਼ਾਈਨ ਬਹੁਤ ਆਸਾਨੀ ਨਾਲ ਹੀ ਬਣ ਜਾਂਦਾ। ਹੁਣ ਆਪਾਂ ਇਹਨੂੰ ਇੱਧਰਲੀ ਸਿੱਧੀ ਸਾਈਡ ਕਰਕੇ ਰੱਖਾਂਗੇ ਕੁੜਤੀ ਦੀ, ਇਸ ਤਰੀਕੇ ਨਾਲ ਇੱਥੇ ਸਿਲਾਈ ਲਾਵਾਂਗੇ। ਸਿੱਧੀ ਸਾਈਡ ਨਹੀਂ, ਸੌਰੀ। ਹਾਂਜੀ, ਆਪਾਂ ਕੁੜਤੀ ਦੀ ਪੁੱਠੀ ਸਾਈਡ ਕਰਕੇ ਰੱਖਾਂਗੇ ਇਸ ਤਰੀਕੇ ਨਾਲ, ਪੁੱਠੀ ਸਾਈਡ ਕਰਕੇ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਇਹਦਾ ਵੀ ਸੈਂਟਰ ਕਰ ਲਾਂਗੇ, ਸੈਂਟਰ ਕਰਕੇ ਰੱਖਾਂਗੇ ਤੇ ਇੱਥੋਂ ਆਪਾਂ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਇਹਦਾ ਸੈਂਟਰ ਮਾਰਦੇ ਹਾਂ। ਇਸ ਤਰੀਕੇ ਨਾਲ ਸੈਂਟਰ ਕਰਕੇ ਆਪਾਂ ਇੱਥੇ ਇੱਕ ਸਿਲਾਈ ਲਾਵਾਂਗੇ ਵਿਚਾਲੇ, ਵੀ ਆਪਣਾ ਜਿਹੜਾ ਗਲਾ ਏ ਗਲਾ ਏ ਉਹ ਪਿੱਛੇ ਜਿਹਨੂੰ ਨਾ ਹਿੱਲੇ ਨਾ ਕਿਤੇ। ਹਾਂਜੀ, ਹੁਣ ਆਪਾਂ ਇਹਦੇ ਇੱਥੇ ਇਹ ਵਾਲੀ ਸੈਂਟਰ ਵਾਲੀ ਸਿਲਾਈ ਲਾ ਕੇ ਹੁਣ ਆਪਾਂ ਇਹਦੀ ਕੰਨੀਆਂ ਕੰਨੀਆਂ ਤੇ ਸਿਲਾਈ ਲਾਵਾਂਗੇ।
ਹਾਂਜੀ, ਆਪਾਂ ਇਸ ਤਰ੍ਹਾਂ ਜਿਹੜੀ ਆਪਣਾ ਗਲਾ ਏ ਉਹਨੂੰ ਇਸ ਤਰ੍ਹਾਂ ਦੂਸ ਸਿੱਧੇ ਪਾਸੇ ਨਿਕਾਲ ਕੇ, ਸਿੱਧੇ ਪਾਸੇ ਕੱਢ ਕੇ ਆਪਾਂ ਇਸ ਤਰ੍ਹਾਂ ਤੇ ਇਹਦੇ ਤੇ ਆਪਾਂ ਸਿਲਾਈ ਲਾ ਦਾਂਗੇ ਤੇ ਫਿਰ ਆਪਣਾ ਨੈਕ ਡਿਜ਼ਾਈਨ ਆ ਜਿਹੜਾ ਰੈਡੀ ਹੋ ਜਾਊਗਾ। ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਆਪਾਂ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਲੈਸ ਲਾ ਕੇ ਸਿੰਪਲ ਜਿਹਾ ਡਿਜ਼ਾਈਨ ਗਲੇ ਦਾ ਰੈਡੀ ਕਰ ਸਕਦੇ ਹਾਂ। ਜਿਹੜਾ ਕੱਚਾ ਧਾਗਾ ਇਹਦੇ ਵਿੱਚ ਇਹ ਆਪਾਂ ਉਧੇੜ ਦਾਂਗੇ। ਇਸ ਤਰ੍ਹਾਂ ਆਪਾਂ ਗਲੇ ਦਾ ਡਿਜ਼ਾਈਨ ਇਹ ਰੈਡੀ ਕਰ ਲੈਣਾ ਗਾ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਹ ਵਾਲੀ ਕੱਚੀ ਸਿਲਾਈ ਆਪਾਂ ਉਧੇੜ ਦਾਂਗੇ। ਇਸ ਤਰ੍ਹਾਂ ਆਪਾਂ ਨੈਕ ਡਿਜ਼ਾਈਨ ਰੈਡੀ ਕਰ ਸਕਦੇ ਹਾਂ ਜੀ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।